ਅੰਮ੍ਰਿਤਸਰ ਅਟਾਰੀ ਹਾਈਵੇ ਉੱਪਰ ਚੌਂਕੀ ਖਾਸਾ ਅਧੀਨ ਆਉਂਦੇ ਇਲਾਕੇ ਵਿੱਚ ਤਲਵਾੜਾ ਤੋਂ ਅਟਾਰੀ ਜਾ ਰਿਹਾ ਰੋੜੀ ਦਾ ਭਰਿਆ ਟਰੱਕ ਧੁੰਦ ਦੇ ਕਾਰਨ ਅੱਗੇ ਜਾ ਰਹੇ ਬਿਨਾਂ ਲਾਈਟ ਵਾਲੇ ਝੋਨੇ ਦੇ ਭਰੇ ਟਰਾਲੇ ਤੋਂ ਬੇਕਾਬੂ ਹੋ ਫੁੱਟਪਾਥ ਤੇ ਚੜ੍ਹ ਪਲਟ ਗਿਆ, ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਟਰੱਕ ਡਰਾਈਵਰ ਨੇ ਦੱਸਿਆ ਕਿ ਉਹ ਤਲਵਾੜਾ ਤੋਂ ਖਾਸਾ ਅਟਾਰੀ ਰੋਡ ਪਹੁੰਚਿਆ ਤਾਂ ਧੁੰਦ ਦੇ ਕਾਰਨ ਉਸ ਦੇ ਅੱਗੇ ਜਾ ਰਹੇ ਬਿਨਾਂ ਲਾਈਟ ਝੋਨੇ ਦੇ ਟਰਾਲੇ ਨੂੰ ਬਚਾਉਣ ਤੇ ਬੇਕਾਬੂ ਹੋਇਆ ਟਰੱਕ ਫੁੱਟਪਾਥ ਤੇ ਚੜ੍ਹ ਗਿਆ ਅਤੇ ਪਲਟ ਗਿਆ, ਜਿਸ ਵਿੱਚ ਰੋੜੀ ਬਜਰੀ ਭਰੀ ਹੋਈ ਸੀ ਅਤੇ ਫਿਲਹਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਸ ਸੰਬੰਧੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਇੱਕ ਟਰੱਕ ਅਟਾਰੀ ਰੋਡ ਤੇ ਹਾਦਸਾਗ੍ਰਸਤ ਹੋਇਆ, ਜਿੱਥੇ ਪਹੁੰਚਣ ਤੇ ਮੁੱਢਲੀ ਜਾਂਚ ਵਿੱਚ ਪਤਾ ਲੱਗਿਆ ਕਿ ਧੁੰਦ ਦੇ ਚੱਲਦਿਆਂ ਬਿਨਾਂ ਲਾਈਟ ਤੋਂ ਜਾ ਰਹੀ ਝੋਨੇ ਦੀ ਟਰਾਲੀ ਨੂੰ ਬਚਾਉਂਦਿਆਂ ਟਰੱਕ ਡਿਵਾਈਡਰ ਤੇ ਚੜ੍ਹ ਕੇ ਪਲਟਿਆ। ਫਿਲਹਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਦੇਖੋ ਪੂਰੀ ਖਬਰ।
ਦੱਸ ਕੇ ਕਿੱਥੋਂ ਆ ਰਹੇ ਸੀ, ਕਿੱਥੇ ਚੱਲੇ ਸੀ ਤੇ ਕੀ ਹੋਇਆ ਤੁਹਾਡੇ ਨਾਲ?
ਗੁਰਮੇਲ ਸਿੰਘ ਮੇਰਾ ਨਾਂ ਜੇ।
ਹਾਂਜੀ।
ਤਲਵਾੜੇ ਤੋਂ ਗੱਡੀ ਲੋਡ ਕਰਕੇ ਆ ਖਾਸੇ ਖਾਲੀ ਕਰਨੀ ਸੀ।
ਹਾਂਜੀ।
ਗਾੜੀ ਟਰਾਲਾ ਚੱਲਦਾ ਪਿਆ ਸੀ, ਕੋਈ ਇੱਥੇ ਲਾਈਟਾਂ ਨਹੀਂ, ਕੋਈ ਹਾਂ ਸਿਗਨਲ ਆ। ਫੁੱਟਬਾਲ ਹੀ ਦਾ, ਫੁੱਟਬਾਲ ਇੱਕ ਬਹੁਤ ਗਲਤ ਹੈ ਡਿਵਾਈਡਰ, ਉਹਦੇ ਕਾਰਨ ਮੈਂ ਪਿਛਲੇ ਫੁੱਟਬਾਲ ਦੇ ਹਿਸਾਬ ਨਾਲ ਕਰਦਾ ਚਲਾਉਂਦਾ ਹੁੰਦਾ। ਉਹਦੇ ਟਰਾਲੇ ਵਾਲੇ ਝੋਨੇ ਵਾਲੇ ਨੇ ਸਾਈਡ ਦਬਾਈ, ਗਾੜੀ ਫੁੱਟਬਾਲ ਪਰਲੀ ਸਾਈਡ ਸੀ, ਗੱਡੀ ਉਹਦੇ 'ਤੇ ਚੜ੍ਹ ਕੇ ਪਲਟੀ ਹੋ ਗਈ।
ਟਰਾਲੀ ਨੂੰ ਬਚਾਉਂਦੇ ਬਚਾਉਂਦੇ।
ਟਰਾਲੇ ਨੂੰ ਬਚਾਉਂਦੇ ਬਚਾਉਂਦੇ।
ਕਿ ਧੁੰਦ ਕਿੰਨੀ ਸੀਗੀ?
ਧੁੰਦ ਬਹੁਤ ਜ਼ਿਆਦਾ ਸੀ।
ਧੁੰਦ ਕਾਰਨ
ਕੋਈ ਲਾਈਟ ਲੂਟ ਕੋਈ ਨਹੀਂ ਸੜਕ ਤੇ?
ਕੋਈ ਲਾਈਟ ਨਹੀਂ, ਕੋਈ ਕੱਖ ਨਹੀਂ।
ਧੁੰਦ ਕਾਰਨ ਹੀ ਸਾਰਾ ਕੁਝ ਹੋਇਆ ਜੀ।
ਸਾਰਾ ਕਾਰਨ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ ਕੋਈ?
ਨਹੀਂ ਨਹੀਂ, ਜਾਨੀ ਗੱਡੀ ਦਾ ਨੁਕਸਾਨ ਆ।
ਠੀਕ।
ਹਾਂਜੀ।
ਆਪਣਾ ਨਾਲ।
ਨਾ
ਮੈਂ ਐਸਆਈ ਜਸਵਿੰਦਰ ਸਿੰਘ ਤੇ ਖਾਸਾ ਚੌਂਕੀ ਤੋਂ।
ਹਾਂਜੀ, ਕੀ ਹੋਇਆ ਸੀ ਜੀ ਇੱਥੇ?
ਤੇ ਇਹ ਰਾਤ ਇੱਧਰੋਂ ਆਉਣ ਡਿਆ ਸੀ ਅੰਮ੍ਰਿਤਸਰ ਵੱਲੋਂ ਤੇ ਧੁੰਦ ਦੇ ਦੌਰਾਨ ਅੱਗੇ ਝੋਨੇ ਵਾਲੀ ਗੱਡੀ ਆਈ ਤੇ ਦੂਜੇ ਬੰਨੇ ਆਣ ਫੁੱਟਬਾਲ ਤੇ ਚੜ੍ਹ ਕੇ ਤੇ ਪਲਟ ਗਿਆ।
ਹੁਣ ਤੇ ਕਰਨੇ ਹਾਦਸਾ ਹੋਇਆ?
ਹਾਂ, ਧੁੰਦ ਦੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਨਹੀਂ ਨਹੀਂ, ਡਰਾਈਵਰ ਦਾ ਬਚਾਅ ਸਭ ਕੁਛ।
ਡਰਾਈਵਰ ਦਾ ਬਚਾਅ ਹੋ ਗਿਆ?
ਟਰੱਕ ਸੀ, ਕਿਸ ਚੀਜ਼ ਦਾ ਟਰੱਕ ਸੀਗਾ ਜੀ?
ਇਹ ਰੋੜੀ ਦਾ ਟਰੱਕ ਸੀ ਤੇ ਉਹਦੇ ਕਰਕੇ ਫਿਰ
ਹਾਂਜੀ।
ਇਹ ਟਾਰੀ ਨਹੀਂ ਜਾ ਰਿਹਾ?
ਟਾਰੀਏ ਨੂੰ ਜਾ ਰਿਹਾ ਸੀ।
ਠੀਕ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।